ਠੀਕ 10 ਦਾ ਬਟਾ ਮੈਂ ਕੱਲ ਗਿਆਈ ਘਰ ਅੱਛਾ ਤਾਂ ਘਰ ਯਾਰ ਦੂਜਾ ਜਿਹੜਾ ਸਾਡੇ ਵਾਲਾ ਸ਼ੋਰ ਹੈ ਹਾਂ ਤਾਂ ਮੈਨੂੰ ਯਾਰ ਖਰਾਬ ਕੀਤੀ ਹੁਤਾ ਖਰਾਬ ਕੀ ਕੀ ਗੱਲ ਹੋ ਗਈ ਉਹ ਕੱਲ ਕੀ ਯਾਰ ਜਦੋਂ ਘਰ ਵਿੱਚ ਜਨਾਨੀਆਂ ਜਦੋਂ ਆ ਜਾਂਦੇ ਦੋ ਤੇ ਖਰਾਬ ਹੋ ਜਾਂਦਾ ਇਹਨਾਂ ਘਰ ਕੀ ਗੱਲ ਹੋ ਗਈ ਸਾਣ ਵੀ ਦੱਸ ਦੇ ਉਹ ਘਰ ਕਿਉਂ ਨਾ ਯਾਰ ਮੈਂ ਉੱਥੇ ਦੂਜਾ ਜਿਹੜਾ ਡੰਗਰ ਬੰਨੇ ਨੇ ਘਰ ਹਾਂ ਤੇ ਮੈਂ ਇੰਦਰ ਦੇ ਪਾਸੇ ਖੁਰਲੀ ਬਣਾਉਂਦਾ ਹੀ ਅੱਛਾ ਖੁਰਲੀ ਬਣਾਦੇ ਬਣਾਦੇ ਤੇ ਮੇਰੇ ਗਲ ਪਾ ਦੇਂਦੇ ਉਹ ਅਸਲ ਖੁਰਲੀ ਬਣਾਉਣ ਦੇ ਗਾਲ ਪੈ ਗਏ ਤੇ ਮੈਨੂੰ ਕਹਿੰਦੇ ਖੁਰਲੀ ਕਿਉਂ ਬਣਾਣੀ ਇੱਥੇ ਤੇ ਮੈਂ ਕਹਾ ਯਾਰ ਜੇ ਤਾਂ ਮੈਂ ਖੁਰਲੀ ਬਣਾਵਾਦਾ ਤੇ ਪੱਠੇ ਮੇਦੇ ਚ ਸ਼ਾਬੇ ਚ ਪਾਵਾਂਦਾ ਇਹਨੂੰ ਅੱਛਾ ਤੇ ਆਪ ਯਾਰ ਪੰਜ ਪਹਿਲ ਡੰਗਰ ਬੰਡੀ ਬੈਠੇ ਨੇ ਤੇ ਮੈਂ ਇੱਕ ਗਾਂ ਲੈ ਆਂਦੀ ਤੇ ਮੇਰੇ ਤੇ ਮੱਚ ਘਰੋਤੇ ਨੇ ਕਰਦੇ ਸ੍ਰੀਕਾ ਸ੍ਰੀਕਾ ਵਰ ਬਈ ਸ੍ਰੀਕਾ ਕੀ ਹੋਇਆ ਤੈਨੂੰ ਐ ਉਹਨਾਂ ਨੂੰ ਆਏ ਆ ਵੀ ਇਹ ਤਰੱਕੀ ਨਾ ਕਰੇ ਨਾ ਕਰੇ ਹਾਂ ਤੇ ਯਾਰ ਤਰੱਕੀ ਮੈਂ ਆਪਦੇ ਘਰ ਨੂੰ ਕਰਨਾ ਯਾਰ ਤੇ ਤੁਸੀਂ ਉਹ ਕਹੋ ਮੇਰੇ ਨਾਲ ਸੰਗੂੜੀ ਪਾਉਂਦੇ ਨੇ ਯਾਰ ਮੈਂ ਸੋਚੀ ਬੈਠਾ ਯਾਰ ਲੱਖੀ ਵੀ ਤੇਰੇ ਨਾਲ ਇੰਜ ਕਰਦੇ ਨੇ ਕੱਲ ਨੂੰ ਤੈਨੂੰ ਮਾਰ ਵੀ ਸਕਦੇ ਨੇ ਤੇ ਮੇਸੇ ਕਰਕੇ ਪੁੱਤਰ ਕੱਲ ਮੈਂ 50000 ਰੁਪਇਆ ਲਾਇਆ ਇਹੰਦੇ ਤੇ ਤੇ ਮੈਂ ਕਹਾ ਜੇ ਮੈਨੂੰ ਤਿੰਨ ਪੰਜ ਕਰਨਗੇ ਤੇ ਮੈਂ ਛੱਡਣੇ ਕੋਈ ਨਹੀਂ ਪੁੱਤਰ ਮੈਂ ਤਾਂ ਇਹ ਗੱਲ ਦੱਸਤੀ ਇਹ ਨੂੰ ਇੱਕ ਵਾਰੀ ਤੂੰ ਖਾਲੀ ਚਲਾ ਕੇ ਤਾਂ ਮੜ ਵੇਖ ਤੇਰੇ ਕੀ ਪਤਾ ਤੇਰੇ ਇਹਦੇ ਵਜਨ ਨਾਲ ਤੇਰਾ ਸਰੀਰ ਨਾ ਖਿੱਚਿਆ ਜਾਵੇ ਅੰਦਰੋਂ ਚਲਾ ਕੇ ਦੇਖੀ ਕਿ ਕਮੈਂ ਮੇਰਾ ਪੁੱਤਰ ਇੰਜ ਸੁਆਬ ਮੈਂ ਜਦੋਂ ਖਾਲੀ ਨਹੀਂ ਚਲਾਉਂਦਾ ਤੇ ਜਦੋਂ ਮੈਂ ਚਲਾਈ ਤੇ ਮੈਂ ਭਰ ਕੇ ਚਲਾਵਾ ਗਰ ਫਿਰ ਮੈਂ ਛੱਡਣਾ ਹੀ ਕੋ ਨਹੀਂ ਪੜਾ ਮੈਨੂੰ ਓਏ ਮਣ ਇਹ ਕਹਨੇ ਆ ਵੀ ਜੇ ਤੂੰ ਇਹਨੂੰ ਚਲਾਉਣ ਲੱਗ ਪਿਆ ਮੁਰ ਪਾਉ ਤੇਰਾ ਕਿਤੇ ਇਹ ਨਾ ਵੇ ਸਰੀਰ ਮਾੜਾ ਵੀ ਆਂਦੜਾ ਤੇਰੇ ਖਿੱਚੀ ਆ ਜਾਵਣ ਯਾਰ ਕੇ ਮੈਂ ਚਲਾਵਾ ਚਲਾਵਾ ਮਰ ਜਾਵਾ ਪਰ ਮਰਦਾ ਮਰਦਾ ਮੈਂ ਇੱਕ ਗੱਲ ਸੁਣਾ ਜਿਹੜਾ ਸਾਡੇ ਵਾਲਾ ਸ਼ੋਰ ਆ ਉਹ ਟਪਾ ਦੇਂਗਾ ਮੁਰ ਹੁੰਦੇ ਰਹਿਣ ਮੈਂ ਗੱਲ ਕਰਕੇ ਹਟਾਦਾ ਮੈਂ ਤੇ ਇੱਕ ਮੈਂ ਗੱਲ ਮੰਨਦੇ ਵਿੱਚ ਸੋਚੀ ਏ ਤੇ ਜਦੋਂ ਆਪਾਂ ਇਹ ਕੰਮ ਕਰਨਾ ਕਿਸੇ ਨੂੰ ਨਹੀਂ ਦੱਸਣਾ ਤੇ ਪਏ ਨੂੰ ਠੋਕ ਕੇ ਤੇ ਆਪ ਦਾ ਚੱਪ ਕਰਕੇ ਘਰ ਪਰਿਵਾਰ ਲੈ ਕੇ ਕਿਰਾਏ ਤੇ ਜਾ ਕੇ ਦੂਰ ਬਹਿ ਜਾਣਾ ਹੀ ਬਸ ਮੈਂ ਗੱਲ ਸੁਚੀ ਬੈਠਾ ਮੈਂ ਛੱਡਣਾ ਹੀ ਕੋਈ ਨਹੀਂ ਕਰਦਾ ਵਾਦਾ ਓ ਨਾ ਲੜਿਆ ਕਰੋ ਤੁਹਾਡਾ ਆਪ ਦਾ ਭਰਾ ਤੇਰਾ ਹੋ ਬਾਪ ਦਾ ਖੂਨ ਖੁਰਨੀ ਤੇਰੀ ਅਸੀਂ ਬਣਵਾ ਲਾਂਗੇ ਓਏ ਆਪਣੇ ਕਹਿ ਕੇ ਖੁਰਨੀ ਬਣਵਾ ਆਦੀ ਬਣਵਾ ਦਿੰਨੇ ਖੁਰਲੀ ਦੀ ਤੇ ਤੂੰ ਇੱਕ ਕਾਮੀ ਕਾਰਖਾ ਲੜਾਈ ਕਾਦੀ ਹੈ ਬੁੜੀਆਂ ਦੀ ਲੜਾਈ ਏ ਤੇ ਬੁੜੀ 50 60 ਪੈਸੇ ਚ ਖੁਰਨੀ ਬਣ ਜੂਗੀ ਬੁੜੀ ਛੱਡ ਦੇ ਯਾਰ ਲੜਾਈ ਲੜਾਈ ਫੈਸਲਾ ਕਰਾਉਣਾ ਹੈ ਜੇ ਮੈਂ ਬੁੜੀ ਛੜਤੀ ਤੇ ਪੁੱਤਰ ਮੈਨੂੰ ਟੋਕ ਕੌਣ ਦੇਵੇ ਮੈਂ ਤਾਂ ਭੁੱਖਾ ਮਰ ਜਾਂਦਾ ਯਾਰ ਤੁਸੀਂ ਇਹ ਗੱਲ ਕਰਦੇ ਗੱਲ ਇਹ ਵੀ ਸਹੀ ਹੈ ਗੱਲ ਇਹ ਨਹੀਂ ਸੁਣਾਉਂਦੀ ਗੱਲ ਕਰ ਵੀ ਚਾਚਾ ਤੇ ਨਾਲ ਜਾਵਾਂ ਤੇ ਤਾਂ ਮੈਂ ਖੁਰਲੀ ਬਣਾਦਾ ਮੇਰੇ ਡੰਗਰ ਭੁੱਖੇ ਮਰੀ ਜਾਂਦੇ ਨੇ ਕੱਲ ਦੇ ਉਧਰ ਮੈਂ ਪਾਣੀ ਲਾ ਦਿੱਤਾ ਡੰਗਰਾਂ ਨੂੰ ਪਾਣੀ ਪਾਣੀ ਪਿਆਉਂਦਾ ਹੀ ਤੇ ਯਾਰ ਮੋਟਰ ਬੰਦ ਕਰਦੇ ਨੇ ਡੰਗਰ ਮੇਰੇ ਭੁੱਖੇ ਮਰ ਗਏ ਨਾਲੇ ਧਾਇ ਮਾਰਦੇ ਨੇ ਡੰਗਰ ਮੇਰੇ ਤੇ ਮੇਰਾ ਹਾਲ ਕਰਾ ਕੇ ਦਿਓ ਕਰ ਨਹੀਂ ਨਿਕਰਾ ਹਾਲ ਕਰਾ ਕੇ ਦੀਗੇ ਹਾਲੇ ਦਾ ਮੇਰਾ ਨਾਂ ਕੀਤਾ ਤੇ ਮੈਂ ਮਿੱਤਰੋ ਮੜ ਕੇ ਤੁਸੀਂ ਆਖਣਾ ਵੀ ਚਾਚਾ ਤੂੰ ਗਲਤ ਕੰਮ ਕਰਦਾ ਤੇ ਮੈਂ ਮੜ ਕੇ ਰਫਲ ਚਲਾ ਲੈਣੀ ਹੂੰ ਨਹੀਂ ਤੂੰ ਇਹ ਰ ਚਲਾਈ ਤੂੰ ਗਰਮੀ ਨਾ ਖਾ ਆਪਣਿਆ ਤੁਹਾਡੇ ਚਾਚੇ ਦਾ ਹੱਲ ਕਰ ਕੋਈ ਯਾਰ ਹੱਲ ਕਰ ਦੇ ਦੀ ਖੁਰਲੀ ਬਣਾ ਦਿੰਨੇ ਆ ਖੁਰਲੀ ਆਏ ਨਾ ਕਰੀਏ ਮੋੜੇ ਦੀ ਖੁਰਲੀ ਤੁਹਾਡੇ ਘਰੇ ਬਣਾ ਦਈਏ ਖੁਰਲੀ ਕਰੀਏ ਉਧਰ ਬਣਾ ਦਈਏ ਤੇ ਚਾਚਾ ਜੇ ਉਧਰ ਬਣਾਵੇਂਗਾ ਆਤਮਾ ਡੰਗਰ ਲੈ ਕੇ ਨੰਗਾਗਾ ਤੇ ਜੱਸ ਪਾਲ ਕੇ ਕਹਿੰਗੇ ਸਾਡੇ ਗੂਏ ਵੀ ਗੋਆ ਦੰਦੇ ਕੰਜ ਕਰਦੇ ਨੇ ਤੁਸੀਂ ਮੇਰੇ ਘਰ ਕਿਉਂ ਨਹੀਂ ਬਣਵਾਉਂਦੇ ਯਾਰ ਉਹ ਜਰ ਤੇਰੇ ਘਰ ਤੋਂ ਬਣਾ ਦੀਏ ਯਾਰ ਤੁਹਾਡਾ ਬੁੜੀਆਂ ਦਾ ਰੋਲਾ ਉੰਜੇ ਰਹਿਣਾ ਹੀ ਕੀ ਕਰੀਏ ਮੜ ਆਪਣੇ ਦਿਮਾਗ ਲਾ ਯਾਰ ਸਰਪੰਚ ਦਾ ਮੁੰਡਾ ਹੈ ਤੂੰ ਦਿਮਾਗ ਲਾਉਣਾ ਹੈ ਆਪਾਂ ਕੋਈ ਆਪਾਂ ਇਹਦੀ ਖੁਰਲੀ ਬਣਾ ਦੇਾਂਗੇ ਉਹ ਬਣਾ ਕਿੱਥੇ ਦੇਵਾਂਗੇ ਉਹ ਬਣਾਉਣ ਨਹੀਂ ਦਿੰਦੇ ਉਹਨਾਂ ਨੂੰ ਸਮਝਾਵਾਂਗੇ ਉਹ ਜਿਹੜਾ ਖੇਬੀ ਬਣਾਉਣ ਨਹੀਂ ਦਿੰਦਾ ਖੁਰਨੀ ਉੱਥੇ ਮੈਨੂੰ ਸਮਝਾਣਾ ਨਾ ਤੂੰ ਬਦੂਤੂ ਚੱਲ ਜਾ ਤੂੰ ਚੱਲ ਜਾ ਤੇਰੀ ਖੁਰਨੀ ਤੇਰੀ ਖੁਰਨੀ ਅਸੀਂ ਦਰਨਾ ਵਾਦਾ ਇਹ ਤੇਰੇ ਚਾਚੇ ਨੇ ਵਾਦਾ ਕਰਿਆ ਯਾਰ ਖੁਰਨੀ ਬਣਾ ਲੂ ਬਣਾ ਦੇ ਯਾਰ ਹੋਰ ਯਾਰ ਰੋਕ ਲੱਗੀ ਤੇ ਮੈਂ ਚਲਾ ਚੰਗਾ ਯਾਰ ਮੇਰਾ ਕੰਮ ਨਿਭੜ ਜਾਏ ਉਹ ਨਹੀਂ ਯਾਰ ਉਹ ਤੇਰੇ ਬੱਚੇ ਰੋਕ ਲੱਗੀ ਇਥੇ ਉਹ ਚਾਚਾ ਮੈਂ ਆਦੇ ਬੱਚਿਆਂ ਦਾ ਸੋਚ ਯਾਰ ਨਾ ਕਿਉਂ ਚੱਕਦਾ ਮੈਨੂੰ ਚੱਕਣ ਤੇ ਮਜਬੂਰ ਕੀਤੀ ਉਹ ਪਤੀਜ ਗੱਲ ਸੁਣ ਪਤੀਜ ਇਹ ਤੇਰਾ ਚਾਚਾ ਨਾ ਇਹ ਤੇਰਾ ਹੱਲ ਕਰਵਾਵੇ ਦਾ ਤੂੰ ਟੈਨਸ਼ਨ ਨਾ ਲੈ ਯਾਰ ਇੱਕ ਨਾਲ ਕਰਾਵਾਂਗੇ ਤੇ ਇੱਕ ਗੱਲ ਮੇਰੀ ਹੋਰ ਸੁਣ ਲੋ ਪੁੱਤਰ ਮੈਂ ਤੁਹਾਨੂੰ ਗੱਲ ਪੰਜਾਬੀ ਸੱਸ ਮਿਆ ਨਾਲ ਪੁੱਤਰੇ ਨੂੰ ਕਿਆ ਕਰ ਇਹ ਤੇ ਤੇਰਾ ਪੁੱਤਰੇ ਮੈਂ ਤਾਂ ਤੇਰਾ ਚਾਚਾ ਲੱਗਦਾ ਜੇ ਮੇਰੀ ਘਰ ਮੀ ਤੇ ਕੁੜੀ ਜਾਵਾ ਰਿਸ਼ਤੇਦਾਰੀਆਂ ਵੀ ਬਦਲੀ ਬਠਾ ਚਲੋ ਲੋਰੇ ਲੱਖੀ ਦੇ ਡੰਗਰ ਸਾਰੇ ਵਕਾ ਗਏ ਤੇ ਲੱਖੀ ਨੂੰ ਡੰਡੇ ਵਰਗਾ ਕਰ ਦਗੇ ਤੇ ਘਰ ਦੁੱਧ ਰਾਜੇ ਦੇ ਮੈਂ 10 ਕਿਲੋ ਦੁੱਧ ਪਾਣਾ ਯਾਰ ਇਹਨਾਂ ਦਾ ਘਰ ਚਲਾ ਬੱਤੀ ਤਾਂ ਆਉਣਾ ਯਾਰ ਜੇ ਸੱਚਾ ਠੀਕੜੋ ਤੇਨ ਕਰਦੇ ਮੇਰਾ ਕੋਈ ਹੱਲ ਕਰੋ ਤੇ ਇਹਦੀ ਮਿੱਤਰੋ ਮੇਰੀ ਗੱਲ ਸੁਣੋ ਮੈਂ ਇੰਜ ਚੱਕੀ ਫਿਰਦਾ ਤੇ ਮੈਂ ਇਕੱਲੇ ਚਲਾ ਦੇਣੀ ਤੇ ਮੁੜ ਕੇ ਮੇਰੇ ਬੱਚੇ ਰੋਲ ਜਾਨੀ ਯਾਰ ਇਹਦਾ ਖੁਰਨੀ ਦਾ ਹੱਲ ਕਰ ਯਾਰ ਇਹਦੀ ਖੁਰਨੀ ਜੱਬ ਪਾਉਗੀ ਉਤਨਾ ਸਰਪੰਚੀ ਦੀਆਂ ਵੋਟਾਂ ਆਉਂਦੀਆਂ ਜਾਂਦੀਆਂ ਯਾਰ ਇਹ ਇਹਦੀ ਕੋਲੀ ਦਾ ਹੱਲ ਕਰਦੇ ਆਪਾਂ ਜੇ ਸਰਪੰਚਾ ਸਾਡੇ ਘਰ ਵੋਟ ਲੈਣ ਆ ਗਏ ਤੇ ਮੁੜ ਕੇ ਤੂੰ ਆਇਆ ਨਾ ਆਖੀ ਵੀ ਇਹ ਕੀ ਕਰਦਾ ਈ ਤੇ ਮੈਂ ਮਿੱਤਰਾ ਜਿਹੜੇ ਤੇਰੇ ਨਾਲ ਬੰਦੇ ਤੇ ਮੈਂ ਉਹਨਾਂ ਨਾਲ ਮੁੜ ਕੇ ਹਾ ਪਾਣੀ ਕਰਾਂਦਾ ਤੇ ਮੁੜ ਕੇ ਤੂੰ ਆਖਣਾ ਵੀ ਇਹ ਗੱਲ ਸਹੀ ਐ ਗੱਲ ਤੇਰੀ ਖੁਰਨੀ ਬਣਾਵਦੇ ਆਂਗੇ ਯਾਰ ਤੂੰ ਕੋਈ ਹੋਰ ਗੱਲ ਸੁਣਾ ਕਵੀਲਦਾਰੀ ਦੀ ਕਿ ਵੀ ਕੰਮ ਕਰਕੇ ਮੈਂ ਚੱਲ ਰਿਹਾ ਤੇਰਾ ਏ ਫੇਰ ਰਿਸ਼ਤੇਦਾਰੀ ਤੈਨੂੰ ਪ੍ਰਿਆਵਰੀ ਕਿਆ ਵੀ ਰਿਸ਼ਤੇਦਾਰੀ ਤਬਦੀਲ ਨਾ ਕਰਿਆ ਕਰ ਇਹ ਤੇਰਾ ਚਾਚੇ ਨੂੰ ਇਹ ਬਾਪ ਤੇਰੀ ਭਤੀਜ ਨੂੰ ਕਿਆ ਕਰ ਪੁੱਤਰ ਮੇਰੇ ਚਾਚਾ ਕਿਆ ਕਰ ਕਾਲਾ ਮੇਰਾ ਆਪ ਦੀ ਗਰਮੀ ਜਿ ਰਿਸ਼ਤੇਦਾਰੀ ਇਹ ਤਬਦੀਲ ਕਰੀ ਆ ਤਬਦੀਲ ਕਰੀ ਬਟਾ ਹਲਾ ਕੰਮ